ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਬੜੀ ਜ਼ਬਰਦਸਤ ਬਹਿਸ ਚੱਲ ਰਹੀ ਹੈ। ਜ਼ਮਾਨਤ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਜ਼ਮਾਨਤ ਦੀ ਜਿਹੜੀ ਅਰਜ਼ੀ ਹੈ, ਮੁਹਾਲੀ ਦੇ ਕੋਰਟ ਦੇ ਵਿੱਚ ਲਾਈ ਗਈ ਹੈ। ਤੇ ਦੋਸਤੋ, ਦੂਜੇ ਪਾਸੇ ਵਿਜੀਲੈਂਸ ਨੇ ਵੀ ਅੱਜ ਬੜੇ ਤਕੜੇ ਜਿਹੜੇ ਪ੍ਰੂਫ ਨੇ, ਉਹ ਵੀ ਅਦਾਲਤ ਦੇ ਵਿੱਚ ਰੱਖੇ ਹੈ, ਜਿਹੜੇ ਉਹਨਾਂ ਨੇ ਬਾਅਦ ਦੇ ਵਿੱਚ ਕਈ ਪ੍ਰੂਫ ਵਿਜੀਲੈਂਸ ਨੇ ਦਾਅਵਾ ਕੀਤਾ ਹੈ ਕਿ ਅਸੀਂ ਜ਼ਮਾਨਤ ਦਾ ਵਿਰੋਧ ਕਰਾਂਗੇ। ਤੇ ਸਰਕਾਰੀ ਪੱਖ ਦੇ ਜਿਹੜੇ ਵਕੀਲ ਨੇ, ਉਹ ਅੱਜ ਦੱਸਣਗੇ ਕਿ ਜੇ ਬਿਕਰਮ ਮਜੀਠੀਏ ਨੂੰ ਜ਼ਮਾਨਤ ਮਿਲਦੀ ਹੈ ਤੇ ਉਹ ਬਾਹਰ ਜਾ ਕੇ ਜਿਹੜੇ ਸਬੂਤ ਹੈ, ਉਹਨਾਂ ਨੂੰ ਖੁਰਦ-ਬੁਰਦ ਕਰ ਸਕਦੇ। ਇਸ ਲਈ ਜ਼ਮਾਨਤ ਬਿਕਰਮ ਮਜੀਠੀਏ ਨੂੰ ਨਾ ਦਿੱਤੀ ਜਾਵੇ। ਤੇ ਦੋਸਤੋ, ਇੱਕ ਨਵਾਂ ਜਿਹੜਾ ਮਾਮਲਾ ਦੇਖਣ ਦੇ ਵਿੱਚ ਆਇਆ ਹੈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਸਿਮ ਵਰਤਦੇ ਸੀ ਮੋਬਾਈਲ ਦੇ ਵਿੱਚ, ਉਹ ਕਹਿੰਦੇ ਕਿਸੇ ਹੋਰ ਬੰਦੇ ਦੇ ਨਾਂ ਤੇ ਸੀ, ਜਸਵੀਰ ਸਿੰਘ ਜੀ ਦਾ ਨਾਂ ਹੈ ਤੇ ਕੈਨੇਡਾ ਦੇ ਵਿੱਚ ਉਹ ਚਲੇ ਗਏ ਹੈ, ਉੱਥੇ ਪਰਿਵਾਰ ਉਹਨਾਂ ਦਾ ਰਹਿੰਦਾ ਸੀ ਤੇ ਪਰਿਵਾਰ ਇੱਥੇ ਫਤਿਹਗੜ੍ਹ ਸਾਹਿਬ ਦੇ ਉਹ ਬੰਦੇ ਐਡਰੈਸ ਦੇ ਉੱਤੇ ਰਹਿਣ ਵਾਲੇ ਨੇ। ਹੁਣ ਜਸਵੀਰ ਸਿੰਘ ਨੇ ਸਿਮ ਬਿਕਰਮ ਮਜੀਠੀਏ ਨੂੰ ਕਿਉਂ ਲੈ ਕੇ ਦਿੱਤਾ? ਕੀ ਉਸ ਨੂੰ ਪਤਾ ਹੈ ਕਿ ਮੇਰੇ ਨਾਂ ਦੇ ਉੱਤੇ ਸਿਮ ਜਿਹੜਾ ਚੱਲ ਰਿਹਾ ਹੈ, ਉਹ ਬਿਕਰਮ ਮਜੀਠੀਆ ਦੇ ਕੋਲ ਹੈ? ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਬਿਕਰਮ ਮਜੀਠੀਆ ਨੇ ਉਸ ਫੋਨ ਦੇ ਉੱਤੋਂ ਜਿਹੜੇ ਸਿਮ ਤੇ ਨੰਬਰ ਤੋਂ ਫੋਨ ਕੀਤੇ ਹੈ, ਕੀ ਉਹ ਕੋਈ ਨਸ਼ੇ ਵਾਲੇ ਰਿਲੇਟਡ ਸਮਗਲਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਾਂ ਕੋਈ ਵੱਡੀ ਜਿਹੜੇ ਮੈਡੀਸਨ ਬਣਾਉਂਦੀਆਂ ਫੈਕਟਰੀਆਂ ਨੇ, ਕੰਪਨੀਆਂ, ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਜਾਂ ਜਿਹੜੇ ਵੱਡੇ ਕੋਈ ਸਮਗਲਰ ਨੇ, ਉਹਨਾਂ ਦੇ ਨਾਲ ਬਿਕਰਮ ਮਜੀਠੀਆ ਗੱਲਬਾਤ ਕਰਦਾ ਰਿਹਾ। ਜੇ ਤੇ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਆਉਂਦੀ ਹੈ, ਫਿਰ ਤੇ ਦੋਸਤੋ ਬਿਕਰਮ ਮਜੀਠੀਏ ਦੇ ਵਾਸਤੇ ਉਹ ਸਿਮ ਮੁਸ਼ਕਲ ਖੜ੍ਹੀ ਕਰ ਸਕਦਾ ਹੈ। ਪਰ ਜੇਕਰ ਕੋਈ ਇਹੋ ਜਿਹੀ ਗੱਲ ਰਿਕਾਰਡ ਤੇ ਨਹੀਂ ਆਉਂਦੀ, ਤੇ ਫਿਰ ਹੋ ਸਕਦਾ ਬਿਕਰਮ ਮਜੀਠੀਏ ਦੀ ਜ਼ਮਾਨਤ ਦੇ ਵਿੱਚ ਜਿਹੜਾ ਇਹ ਸਿਮ ਵਾਲਾ ਰੌਲਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਾ ਪਾਉਂਦਾ ਹੋਵੇ। ਤੇ ਹੁਣ ਜਿਹੜੀ ਜ਼ਮਾਨਤ ਹੈ, ਉਹਦੇ ਉੱਤੇ ਜ਼ਬਰਦਸਤ ਜਿਹੜੀ ਬਹਿਸ ਹੈ, ਉਹ ਹੋਣੀ ਹੈ। ਇਹ ਵਿਜੀਲੈਂਸ ਦੇ ਵਾਸਤੇ ਵੀ ਕਰੋ ਜਾਂ ਮਰੋ ਵਾਲੀ ਜਿਹੜੀ ਸਥਿਤੀ ਹੈ, ਉਹ ਬਣੀ ਹੋਈ ਹੈ।
ਜੇਕਰ ਬਿਕਰਮ ਮਜੀਠੀਏ ਦੀ ਜ਼ਮਾਨਤ ਹੋ ਜਾਂਦੀ ਹੈ, ਇਹਦੇ ਵਿੱਚ ਵਿਜੀਲੈਂਸ ਦੀ ਤੇ ਸਰਕਾਰ ਦੀ ਬਹੁਤ ਜ਼ਿਆਦਾ ਕਿਰਕਿਰੀ ਹੋਵੇਗੀ, ਕਿਉਂਕਿ ਉਹ ਕਹਿੰਦੇ ਸੀ ਕਿ ਬੜੇ ਸਾਡੇ ਕੋਲੇ ਤਕੜੇ ਸਬੂਤ ਆ ਚੁੱਕੇ ਹੈ। ਨਾ ਤੇ ਜਿਹੜੀ 402 ਕਿੱਲਾ ਜ਼ਮੀਨ ਹਿਮਾਚਲ ਦੇ ਮਸੋਬਰਾ ਦੇ ਵਿੱਚ ਆਖੀ ਗਈ ਸੀ, ਉਹਦੇ ਬਾਰੇ ਵੀ ਅਜੇ ਤੱਕ ਕੋਈ ਪੁਖਤਾ ਜਾਣਕਾਰੀ ਵਿਜੀਲੈਂਸ ਨੇ ਪੇਸ਼ ਨਹੀਂ ਕੀਤੀ। ਨਾ ਕੋਈ ਜ਼ਮੀਨ ਦੀ ਰਜਿਸਟਰੀ ਦਿਖਾਈ ਹੈ, ਨਾ ਕੋਈ ਮੀਡੀਆ ਦੇ ਵਿੱਚ ਦੱਸਿਆ, ਤੇ ਨਾ ਹੀ ਬਿਕਰਮ ਮਜੀਠੀਆ ਤੋਂ ਜਿਹੜਾ 540 ਕਰੋੜ ਰੁਪਈਆ ਕੈਸ਼ ਦੇ ਰੂਪ ਵਿੱਚ ਦਿਖਾਇਆ ਗਿਆ ਸੀ ਕਿ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਜਿਹੜਾ ਪੈਸਾ ਆਇਆ, ਉਹਨੂੰ ਕਾਲੇ ਤੋਂ ਚਿੱਟਾ ਕਿਵੇਂ ਕੀਤਾ ਗਿਆ, ਤੇ ਨਾ ਹੀ ਦੋਸਤੋ ਅਜੇ ਉਹਦੇ ਬਾਰੇ ਕੋਈ ਜਿਹੜੇ ਪੱਕੇ ਸਬੂਤ ਹੈ ਉਹ ਬਾਹਰ ਆ ਸਕੇ ਹੈ। ਤੇ ਬਿਕਰਮ ਮਜੀਠੀਆ ਤੋਂ ਵਿਜੀਲੈਂਸ ਨੇ ਕਿੰਨੀ ਕੁ ਜਿਹੜੀ ਨਗਦੀ ਕਰੰਸੀ ਜ਼ਬਤ ਕੀਤੀ, ਉਹ ਕਿੰਨੀ ਹੈ, ਜਿਹੜੇ ਲਾਕਰ ਉਹ ਤੋਂ ਫੜੇ ਉਹ ਕਿੰਨੇ ਹੈ, ਜਾਂ ਜਿਹੜਾ ਸੋਨਾ ਚਾਂਦੀ ਵੱਡੇ ਘਰਾਂ ਦੇ ਕੋਲੇ, ਲੀਡਰਾਂ ਦੇ ਕੋਲੇ ਕਿਲੋਆਂ ਦੇ ਵਿੱਚ ਹੁੰਦਾ ਹੈ, ਨਾ ਉਹ ਦੱਸਿਆ ਵੀ ਕਿੰਨੇ ਕਿਲੋ ਦੇ ਕੋਲ ਸੋਨਾ ਚਾਂਦੀ ਫੜੀ ਗਈ ਹੈ। ਪਹਿਲਾਂ ਤਾਂ ਮੰਤਰੀ ਧਾਲੀਵਾਲ ਕੁਲਦੀਪ ਸਿੰਘ ਤੇ ਅਮਨ ਅਰੋੜਾ ਜੀ ਜਦੋਂ ਮਜੀਠੀਏ ਨੂੰ ਫੜਿਆ, ਦੂਜੇ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਕਹਿੰਦੇ 29 ਮੋਬਾਈਲ ਬਿਕਰਮ ਮਜੀਠੀਏ ਤੋਂ ਫੜੇ ਗਏ ਹੈ, ਚਾਰ ਜਿਹੜੇ ਲੈਪਟਾਪ ਹੈ ਉਹ ਫੜੇ ਗਏ ਹੈ। ਹੋਰ ਵੀ ਦੋਸਤੋ ਕਈ ਚੀਜ਼ਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਸੀ ਜਿਹੜੀਆਂ ਅਜੇ ਤੱਕ ਕੋਰਟ ਦੇ ਵਿੱਚ ਨਹੀਂ ਰੱਖੀਆਂ ਜਾ ਸਕੀਆਂ। ਉਹਨਾਂ ਦੇ ਵਿੱਚੋਂ ਜਿਹੜਾ ਬਿਕਰਮਜੀਤ ਸਿੰਘ ਮਜੀਠੀਏ ਦੇ ਵਕੀਲ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਬਿਲਕੁਲ ਇਹਨੂੰ ਝੂਠ ਦਾ ਪਲੰਦਾ ਦੱਸਿਆ। ਉਹ ਕਹਿੰਦੇ ਨਾ ਤੇ 29 ਮੋਬਾਈਲ ਫੜੇ ਸੀ, ਇਹ ਵੀ ਕਹਿੰਦੇ ਵੱਡਾ ਗੱਪ ਸੀ। ਕਹਿੰਦੇ ਨਾ ਹੀ ਲੈਪਟਾਪ ਫੜੇ ਸੀ, ਇਹ ਵੀ ਗੱਪ ਸੀ। ਕਹਿੰਦੇ ਹਿਮਾਚਲ ਦੇ ਵਿੱਚ ਜਿਹੜੀ 402 ਕਿੱਲਾ ਜ਼ਮੀਨ ਸਰਕਾਰ ਨੇ ਆਖਿਆ ਸੀ, ਕਹਿੰਦੇ ਹਿਮਾਚਲ ਦੇ ਵਿੱਚੋਂ ਭਾਲ ਭਾਲ ਕੇ ਥੱਕ ਗਏ, ਸਿਰਫ ਬੀਬੀ ਗਨੀਵ ਕੌਰ ਮਜੀਠਾ ਦੇ ਨਾਮ ਤੇ ਕਹਿੰਦੇ 1 ਜਾਂ 1.5 ਏਕੜ ਜ਼ਮੀਨ ਪਲਾਟ ਸਿਰਫ ਉਹਨਾਂ ਦੇ ਨਾਂ ਤੇ ਮਿਲਿਆ, ਉਹ ਵੀ ਉਹਨਾਂ ਦਾ ਜੱਦੀ ਪਿੰਡ ਹੈ ਹਿਮਾਚਲ ਵਿੱਚ। ਦੋਸਤੋ, ਇੰਨੀ ਕੁ ਜਿਹੜੀ ਜ਼ਮੀਨ ਹੈ ਉਹ ਤੇ ਆਮ ਹੀ ਘਰਾਂ ਕੋਲੇ ਹੁੰਦੀ ਹੈ, ਇਹਦੇ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ।
ਬਾਕੀ ਰਹੀ ਗੱਲ ਜਿਨ੍ਹਾਂ ਬੰਦਿਆਂ ਨੇ ਬਿਆਨ ਦਰਜ ਕਰਾਏ ਹੈ, ਚਾਹੇ ਈਡੀ ਵਾਲਾ ਨਿਰੰਜਣ ਸਿੰਘ ਹੋਵੇ, ਚਾਹੇ ਤਲਵੀਰ ਗਿੱਲ ਹੋਵੇ, ਬਿੱਟੂ ਔਲਖ ਹੋਵੇ। ਦੋਸਤੋ, ਐਡਵੋਕੇਟ ਨਵਕਿਰਨ ਸਿੰਘ ਨੇ ਇਹਨਾਂ ਦੀਆਂ ਧੱਜੀਆਂ ਉਡਾ ਦਿੱਤੀਆਂ। ਉਹ ਕਹਿੰਦੇ ਈਡੀ ਵਾਲਾ ਨਿਰੰਜਣ ਸਿੰਘ ਬਿਕਰਮ ਮਜੀਠੀਏ ਤੋਂ ਪੈਸੇ ਮੋਟੇ ਉਹਨੇ ਲਏ ਐ। ਕਹਿੰਦੇ 2015-16 ਤੋਂ ਲੈ ਕੇ 21 ਤੱਕ ਕਹਿੰਦੇ ਇਹ ਬੰਦਾ ਕੋਰਟ ਦੇ ਵਿੱਚ ਚਲਾਨ ਪੇਸ਼ ਹੀ ਨਹੀਂ ਕਰ ਸਕਿਆ। ਕਹਿੰਦੇ ਹੁਣ ਆਨੇ ਬਹਾਨੇ ਲਾਉਂਦਾ ਹੈ, ਕਹਿੰਦਾ ਜਿਹੜਾ ਮੇਰੇ ਨਾਲ ਈਡੀ ਦੇ ਛੋਟੇ ਅਫਸਰ ਸੀ ਜੂਨੀਅਰ, ਉਹ ਮੇਰੇ ਆਖੇ ਨਹੀਂ ਲੱਗੇ। ਉਹ ਕਹਿੰਦੇ ਇਹ ਕਿਵੇਂ ਹੋ ਸਕਦਾ ਹੈ ਕਿ ਵੱਡੇ ਅਫਸਰ ਦੇ ਆਖੇ ਛੋਟੇ ਨਾ ਲੱਗਣ? ਜੇ ਆਖੇ ਨਹੀਂ ਲੱਗੇ ਸੀ, ਫਿਰ ਨਿਰੰਜਣ ਸਿੰਘ ਨੇ ਹਾਈ ਕੋਰਟ ਦੇ ਵਿੱਚ ਕਿਉਂ ਨਹੀਂ ਜਾ ਕੇ ਜੱਜ ਸਾਹਿਬ ਨੂੰ ਦੱਸਿਆ ਕਿ ਜਿਹੜੇ ਅਧਿਕਾਰੀ ਹੈ ਮੇਰੇ ਆਖੇ ਨਹੀਂ ਲੱਗ ਰਹੇ? ਨਹੀਂ, ਕਹਿੰਦੇ ਜਦੋਂ ਨਿਰੰਜਣ ਸਿੰਘ ਦਾ ਨੇ ਵਿਆਹ ਕੀਤਾ, ਕੋਈ ਵੱਡਾ ਪ੍ਰੋਗਰਾਮ ਸੀ ਦੋਸਤੋ, ਜਿਹੜਾ ਬਿੱਟੂ ਔਲਖ ਉਹਨੇ ਇੱਥੋਂ ਤੱਕ ਦੇ ਦੋਸ਼ ਲਾਏ ਐ, ਕਹਿੰਦੇ ਉਹਦੇ ਲੜਕੇ ਦੇ ਵਿਆਹ ਵੇਲੇ ਵੱਡੇ ਵੱਡੇ ਕਲਾਕਾਰ ਸੱਦੇ ਗਏ ਤੇ ਕਹਿੰਦੇ ਜਿਹੜੇ ਮਹਿਮਾਨ ਸੀ ਜਦੋਂ ਹਵਾਈ ਅੱਡੇ ਤੋਂ ਉਤਰ ਕੇ ਵਿਆਹ ਵਾਲੇ ਸਮਾਗਮ ਤੱਕ ਗਏ ਐ, ਕਹਿੰਦੇ ਮੂਹਰੇ ਪਾਇਲਟ ਗੱਡੀਆਂ ਲੱਗੀਆਂ ਹੋਈਆਂ ਸੀ, ਇੰਨੀ ਚੜ੍ਹਤ ਸੀ। ਕਹਿੰਦੇ ਉਹ ਸਾਰਾ ਕੁਝ ਬਿਕਰਮ ਮਜੀਠੀਏ ਨੇ ਮੁਹੱਈਆ ਕਰਾਇਆ ਸੀ। ਤੇ ਦੋਸਤੋ, ਇਹਦਾ ਮਤਲਬ ਹੈ ਜਿਹੜਾ ਈਡੀ ਵਾਲਾ ਨਿਰੰਜਣ ਸਿੰਘ ਹੈ, ਉਹ ਆਪਣੀ ਚਮੜੀ ਬਚਾਉਣ ਦਾ ਮਾਰਾ ਸਰਕਾਰ ਕੋਲੇ ਚਲਿਆ ਗਿਆ, ਕਿਉਂਕਿ ਬਿਕਰਮ ਮਜੀਠੀਏ ਤੋਂ ਬਾਅਦ ਇਹਨਾਂ ਦੀ ਪੁੱਛ ਦੱਸ ਹੋਣੀ ਸੀ। ਇਹਨਾਂ ਨੇ ਸਰਕਾਰ ਨੂੰ ਭੁਲੇਖਾ ਪਾ ਦਿੱਤਾ ਹੈ। ਚਾਹੇ ਤਲਵੀਰ ਗਿੱਲ ਹੋਵੇ, ਉਹਨੂੰ ਆਮ ਪਾਰਟੀ ਨੇ ਹਲਕਾ ਇੰਚਾਰਜ ਲਾ ਦਿੱਤਾ। ਹੱਕ ਤੇ ਇਹ ਬਣਦਾ ਸੀ ਇਹਨਾਂ ਬੰਦਿਆਂ ਦੀ ਵੀ ਨਾਲ ਜਾਂਚ ਹੁੰਦੀ, ਕਿਉਂਕਿ ਇਹ ਵੀ ਬਿਕਰਮ ਮਜੀਠੀਏ ਦੇ ਨਾਲ ਜੇਕਰ ਉਹਨੇ ਮੋਟੀ ਮਲਾਈ ਲਾਹ ਕੇ ਖਾਧੀ ਹੈ ਤੇ ਨਾਲ ਇਹ ਵੀ ਬਹਿ ਕੇ ਖਾਂਦੇ ਰਹੇ ਆ। ਫਿਰ ਇੱਕੋ ਹੀ ਟੇਬਲ ਤੇ ਬਹਿ ਕੇ ਇਹ ਪ੍ਰਸ਼ਾਦਾ ਛਕਦੇ ਰਹੇ ਆ। ਫਿਰ ਕਿਉਂ ਨਹੀਂ ਇਹਨਾਂ ਨੂੰ ਸਾਰਿਆਂ ਨੂੰ ਪੁੱਠਾ ਟੰਗਿਆ ਗਿਆ? ਇਹਨਾਂ ਨਾਲ ਲਿਹਾਜ਼ ਕਿਉਂ ਕੀਤੀ ਜਾ ਰਹੀ ਹੈ? ਇਹਨਾਂ ਸਾਰਿਆਂ ਦੀ ਪੁੱਛ ਦੱਸ ਹੋਣੀ ਚਾਹੀਦੀ ਹੈ। ਜਿਨ੍ਹਾਂ ਮਾਵਾਂ ਦੇ ਪੁੱਤ ਚਿੱਟੇ ਨਾਲ ਮਰੇ ਹੈ, ਉਹ ਅੱਜ ਤੱਕ ਆਪਣੇ ਘਰਾਂ ਦੇ ਵਿੱਚ ਰੋਂਦੀਆਂ ਪਿੱਟਦੀਆਂ, ਉਹਨਾਂ ਦੇ ਨਾਲ ਧੋਖਾ ਕਿਉਂ ਕੀਤਾ ਜਾ ਰਿਹਾ ਹੈ? ਜੇ ਸਰਕਾਰ ਚਾਹੁੰਦੀ ਹੈ ਸੱਚਮੁੱਚ, ਫਿਰ ਪਾਰਦਰਸ਼ੀ ਜਾਂਚ ਕਰੇ, ਨਾ ਕਿ ਇਹਨੂੰ ਰਾਜਨੀਤਿਕ ਢੰਗ ਤੇ ਬਣਾਵੇ। ਇਹ ਬਿਕਰਮ ਮਜੀਠੀਏ ਦੀ ਮੁੱਛ ਦਾ ਸਵਾਲ ਨਹੀਂ। ਸਰਕਾਰ ਇਹ ਗੱਲ ਨਾ ਬਣਾਵੇ ਕਿ ਬਿਕਰਮ ਮਜੀਠੀਆ ਮੁੱਛਾਂ ਨੂੰ ਵਟਾ ਦਿੰਦਾ ਹੈ ਤਾਂ ਕਰਕੇ ਉਹਨੂੰ ਸਬਕ ਸਿਖਾਵਾਂਗੇ। ਨਹੀਂ ਦੋਸਤੋ, ਜੇਕਰ ਉਹਨੇ ਕੋਈ ਨਸ਼ੇ ਦਾ ਕਾਰੋਬਾਰ ਕਰਿਆ ਤਾਂ ਤੇ ਉਹਨੂੰ ਸਜ਼ਾ ਦਿੱਤੀ ਜਾਵੇ।
ਨਹੀਂ ਕਿਸੇ ਨੂੰ ਮੁੱਛ ਮਰੋੜਨ ਦੇ ਇਵਜ਼ ਦੇ ਵਿੱਚ ਜੇਲ੍ਹਾਂ ਵਿੱਚ ਨਾ ਸੁੱਟਿਆ ਜਾਵੇ, ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਨਾ ਪਾਇਆ ਜਾਵੇ। ਜੇਕਰ ਕੋਈ ਨਸ਼ੇ ਵਿੱਚ ਸ਼ਾਮਲ ਰਿਹਾ ਤੇ ਫਿਰ ਸਬੂਤਾਂ ਸਹਿਤ ਉਹਨੂੰ ਲੋਕਾਂ ਵਿੱਚ ਨੰਗਾ ਕੀਤਾ ਜਾਵੇ। ਅੱਜ ਤੱਕ ਬਿਕਰਮ ਮਜੀਠੀਏ ਦੇ ਖਿਲਾਫ ਸਰਕਾਰ ਵੱਡੇ ਸਬੂਤ ਕਿਉਂ ਨਹੀਂ ਪੇਸ਼ ਕਰ ਸਕੀ? ਇਹ ਬੜੀ ਸ਼ਰਮ ਦੀ ਗੱਲ ਹੈ। ਪਹਿਲਾਂ ਕਹਿੰਦੇ ਸੀ ਕਿ ਕੈਪਟਨ ਅਮਰਿੰਦਰ ਦੀ ਸਰਕਾਰ ਵਿੱਚ ਤੇ ਅਰੂਸਾ ਆਲਮ ਦੀ ਚੱਲਦੀ ਸੀ, ਕਹਿੰਦੇ ਬਿਕਰਮ ਮਜੀਠੀਏ ਨਾਲ ਉਹਦੀ ਨੇੜਤਾ ਬੜੀ ਜ਼ਿਆਦਾ ਸੀ। ਉਦੋਂ ਤੇ ਕਹਿੰਦੇ ਉਹ ਚਾਚੇ ਭਤੀਜੇ ਦੀ ਸਰਕਾਰ ਸੀ, ਤਾਂ ਕਰਕੇ ਮਜੀਠੇ ਨੂੰ ਹੱਥ ਨਹੀਂ ਪਾਇਆ। ਅੱਜ ਕਿਹੜੇ ਚਾਚੇ ਦੀ ਸਰਕਾਰ ਹੈ? ਅੱਜ ਫਿਰ ਪੱਕੇ ਸਬੂਤ ਕੱਢ ਕੇ ਵਿਜੀਲੈਂਸ ਨੇ ਹੁਣ ਤੇ ਸਾਰਾ ਜ਼ੋਰ ਲਾ ਲਿਆ। ਇਸ ਤੋਂ ਵੱਧ ਦੋਸਤੋ ਜ਼ੋਰ ਨਹੀਂ ਲਾਇਆ ਜਾ ਸਕਦਾ। ਭਗਵੰਤ ਮਾਨ ਨੇ ਸਾਰਾ ਜ਼ੋਰ ਲਾ ਲਿਆ। ਜੇਕਰ ਹੁਣ ਵੀ ਵੱਡੇ ਸਬੂਤ ਨਹੀਂ ਮਿਲੇ, ਫਿਰ ਇਸ ਤੋਂ ਬਾਅਦ ਨਹੀਂ ਮਿਲਣਗੇ, ਫਿਰ ਉਹਨੂੰ ਛੱਡ ਦੇਣਾ ਚਾਹੀਦਾ ਹੈ, ਫਿਰ ਉਹਦੇ ਨਾਲ ਧੱਕਾ ਨਾ ਕੀਤਾ ਜਾਵੇ। ਜੇ ਸਬੂਤ ਹਨ ਫਿਰ ਲੋਕਾਂ ਦੇ ਸਾਹਮਣੇ ਰੱਖੇ ਜਾਣ, ਨਾਲੇ ਅਦਾਲਤ 'ਚ ਰੱਖਣ, ਨਾਲੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਦੱਸਣ ਕਿ ਅੱਜ ਤੱਕ ਬਿਕਰਮ ਮਜੀਠੀਏ ਤੋਂ ਕੀ ਕੁਝ ਫੜਿਆ ਗਿਆ। ਇੰਨੀ ਕੁ ਦੋਸਤੋ ਗੱਲਬਾਤ ਸੀ। ਅੱਜ ਦੇਖਦੇ ਹਾਂ ਜ਼ਮਾਨਤ ਤੇ ਕੀ ਬਣਦਾ ਹੈ। ਜੇਕਰ ਪੱਕੇ ਪ੍ਰੂਫ ਨਾ ਸਰਕਾਰੀ ਵਕੀਲ ਪੇਸ਼ ਕਰ ਸਕੇ ਵਿਜੀਲੈਂਸ, ਤੇ ਪੱਕਾ ਜ਼ਮਾਨਤ ਮਿਲੇਗੀ, ਕਿਉਂਕਿ ਦੋਸਤੋ ਸਬੂਤ ਕੋਈ ਨਹੀਂ। ਤੇ ਜੇਕਰ ਸਬੂਤ ਚੰਗੇ ਕੋਰਟ ਦੇ ਵਿੱਚ ਰੱਖ ਦਿੱਤੇ, ਫਿਰ ਜ਼ਮਾਨਤ ਨਹੀਂ ਮਿਲੇਗੀ। ਅੱਜ ਸਾਰਾ ਕੁਝ ਦੁੱਧੋਂ ਪਾਣੀ ਬਿਲਕੁਲ ਦੋਸਤੋ ਹੋ ਜਾਵੇਗਾ। ਜੇ ਜ਼ਮਾਨਤ ਮਿਲ ਗਈ, ਸਰਕਾਰ ਦੀ ਬਹੁਤ ਕਿਰਕਰੀ ਹੋਵੇਗੀ, ਵਿਜੀਲੈਂਸ ਦੀ ਬਹੁਤ ਕਿਰਕਰੀ ਹੋਵੇਗੀ। ਤਰਨ ਤਾਰਨ ਦੀ ਜਿਹੜੀ ਸੀਟ ਹੈ ਉਹ ਤੇ ਬੜਾ ਧੱਕਾ ਲੱਗੇਗਾ ਦੋਸਤੋ। ਇੰਨੀਆਂ ਕੁ ਵਿਚਾਰਾਂ ਸੀ। ਗੱਲਬਾਤ ਚੰਗੀ ਲੱਗੀ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।